ਪ੍ਰਕਾਸ਼ ਕੌਰ ਸੋਹੀ, ਜ਼ਿਲ੍ਹਾ ਪ੍ਰਧਾਨ ਬਠਿੰਡਾ ਆਂਗਨਵਾੜੀ ਮੁਲਾਜ਼ਮ ਯੂਨੀਅਨ ਬਠਿੰਡਾ ਜੀ, ਸੀ ਟੂ। ਅੱਜ ਦਾ ਜਿਹੜਾ ਪ੍ਰੋਗਰਾਮ ਹੈ ਜੀ ਸਾਡਾ, ਸਾਡੀ ਅਠਾਰਾਂ ਤਰੀਕ ਦੀ ਮੀਟਿੰਗ ਹੋਈ ਸੀ ਸਰਹੰਦ ਸਾਹਿਬ ਸਾਡੇ ਦਫ਼ਤਰ ਦੇ ਵਿੱਚ ਆਂਗਨਵਾੜੀ ਮੁਲਾਜ਼ਮ ਯੂਨੀਅਨ ਦੇ, ਤਾਂ ਉੱਥੇ ਸਾਰੀ ਸਟੇਟ ਕਮੇਟੀ ਦਾ ਫੈਸਲਾ ਸੀਗਾ ਵੀ ਅਸੀਂ ਪੰਜ ਮਾਰਚ ਨੂੰ ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਜੀ ਹੈ ਜਿਹੜੇ ਸਾਡੇ ਪੰਜਾਬ ਦੇ, ਉਹਨਾਂ ਦੀ ਕੋਠੀ ਦਾ ਅਸੀਂ ਘਿਰਾਓ ਕਰਨਾ ਹੈ। ਤਾਂ ਉਸ ਦੇ ਮੱਦੇਨਜ਼ਰ ਅਸੀਂ ਸਾਰੇ ਮਤਲਬ ਪੰਜਾਬ ਦੇ ਵਿੱਚ ਇੱਕ ਕਾਲ ਦਿੱਤੀ ਹੈ ਵੀਹ ਤੋਂ ਬਾਈ ਤੱਕ, ਜਿਹੜੇ ਵੀ ਜ਼ਿਲ੍ਹਿਆਂ ਨੂੰ ਜੋ ਦਿਨ ਸ਼ੂਟ ਕਰਦਾ ਸੀ। ਤਾਂ ਅੱਜ ਅਸੀਂ ਉਸੇ ਪ੍ਰੋਗਰਾਮ ਦੇ ਤਹਿਤ ਵੀਹ ਤਰੀਕ ਨੂੰ ਬਠਿੰਡਾ ਦੇ ਡਿਪਟੀ ਕਮਿਸ਼ਨਰ ਸਾਹਿਬ ਜੀ ਨੂੰ, ਉਹਨਾਂ ਦੇ ਰਾਹੀਂ ਮੁੱਖ ਮੰਤਰੀ ਸਾਹਿਬ ਨੂੰ ਅਸੀਂ ਆਪਣਾ ਮੰਗ ਪੱਤਰ ਪਹੁੰਚਾਉਣ ਆ ਰਹੇ ਹਾਂ ਕਿ ਅਸੀਂ ਪੰਜ ਤਰੀਕ ਨੂੰ, ਪੰਜ ਮਾਰਚ ਨੂੰ ਉਹਨਾਂ ਦੀ ਕੋਠੀ ਦਾ ਘਿਰਾਓ ਕਰਨਾ ਹੈ, ਜੇਕਰ ਸਾਡੀਆਂ ਮੰਗਾਂ ਉਦੋਂ ਤੱਕ ਨਹੀਂ ਮੰਨੀਆਂ ਜਾਂਦੀਆਂ। ਪੰਦਰਾਂ ਦਿਨ ਰਹਿੰਦੇ ਆ, ਅਸੀਂ ਪੰਦਰਾਂ ਦਿਨ ਦਾ ਸਰਕਾਰ ਨੂੰ ਸਮਾਂ ਦਿੰਨੇ ਆ। ਜੋ ਉਹਨਾਂ ਨੇ ਸਾਡੇ ਨਾਲ ਚੋਣਾਂ ਦੇ ਵਿੱਚ ਵਾਅਦੇ ਕੀਤੇ ਸੀ, ਉਹ ਵਾਅਦੇ ਪੂਰੇ ਕੀਤੇ ਜਾਣ ਤੇ ਸਾਡੀਆਂ ਮੰਗਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇ, ਕਿਉਂਕਿ ਸਾਨੂੰ ਡੇਢ ਸਾਲ ਹੋ ਗਿਆ ਉਹਨਾਂ ਵੱਲ ਦੇਖਦਿਆਂ, ਕੁਝ ਮਹੀਨੇ ਇਸ ਤਰ੍ਹਾਂ ਨਿਕਲ ਗਏ, ਅੱਜ ਹੁੰਦਾ ਸਵੇਰ ਹੁੰਦਾ, ਪਰ ਉਸ ਤੋਂ ਬਾਅਦ ਸਰਕਾਰ ਨੇ ਸਾਡੇ ਪ੍ਰਤੀ ਕੋਈ ਮਤਲਬ ਸਿੰਸੀਅਰਟੀ ਨਹੀਂ ਦਿਖਾਈ, ਜਿਸ ਕਰਕੇ ਆਂਗਨਵਾੜੀ ਵਰਕਰਾਂ ਹੈਲਪਰਾਂ ਵਿੱਚ ਬਹੁਤ ਭਾਰੀ ਰੋਸ ਪਾਇਆ ਜਾ ਰਿਹਾ ਹੈ, ਜਿਸ ਦੇ ਮੱਦੇਨਜ਼ਰ ਅੱਜ ਇਹ ਪ੍ਰੋਗਰਾਮ ਕੀਤਾ ਹੈ। ਤਾਂ ਅਸੀਂ ਇੱਥੇ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਹਾਂ, ਜੋ ਕਿ ਮੰਗਾਂ ਸਾਡੀਆਂ ਇਹ ਹੈ ਜੀ, ਪਹਿਲੀ ਤਾਂ ਸਾਡੀ ਮਾਨ ਭੱਤੇ ਦੀ ਹੈ। ਪੰਜਾਬ ਸਰਕਾਰ ਨੇ ਚੋਣਾਂ ਚਾਉਣ ਤੋਂ ਪਹਿਲਾਂ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਤੁਹਾਡਾ ਮਾਨ ਭੱਤਾ ਦੁੱਗਣਾ ਕਰਾਂਗੇ। ਦੁੱਗਣਾ ਮਾਨ ਭੱਤਾ ਤਾਂ ਦੂਰ ਦੀ ਗੱਲ ਹੋ ਗਈ ਜੀ, ਡੇਢ ਸਾਲ ਹੋ ਗਿਆ, ਅਸੀਂ ਕਦੇ ਪ੍ਰੋਪਰ ਜਿਹੜਾ ਸਾਡਾ ਮਾਨ ਭੱਤਾ ਬਣਦਾ ਹੈ ਉਹਦਾ ਵੀ ਅਸੀਂ ਪੂਰਾ ਕਦੇ ਮੂੰਹ ਨਹੀਂ ਦੇਖਿਆ। ਪਿਛਲੇ ਇੱਕ ਸਾਲ ਤੋਂ ਬਠਿੰਡੇ ਦਾ ਜੋ ਪੰਜਾਬ ਸਰਕਾਰ ਨੇ ਦੇਣਾ ਹੈ, ਕੇਂਦਰ ਦਾ ਤਾਂ ਇਹ ਕਹਿੰਦੇ ਆਇਆ ਨਹੀਂ, ਚਾਈਲਡ ਕੌਂਸਲ ਦਾ ਰੌਲਾ ਪੈ ਗਿਆ, ਕੇਸ ਬਣ ਗਿਆ, ਜੇ ਹੋ ਗਿਆ ਉਹ ਹੋ ਗਿਆ, ਕੇਂਦਰ ਦਾ ਲੜ ਕੇ ਅਸੀਂ ਲੈ ਲਿਆ, ਪਰ ਪੰਜਾਬ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਦੀ। ਜਿਹੜੇ ਐਨਜੀਓ ਦੇ ਵਿੱਚ ਚਾਈਲਡ ਕੌਂਸਲ ਦੇ ਵਿੱਚ ਤਿੰਨ ਬਲਾਕ ਹੈ, ਤਿੰਨਾਂ ਬਲਾਕਾਂ ਦਾ ਸਿੰਧਵਾ ਵੇਟ, ਤਰਸਿੱਕਾ ਤੇ ਬਠਿੰਡਾ, ਪੂਰੇ ਇੱਕ ਸਾਲ ਤੋਂ ਇੱਕ ਵੀ ਰੁਪਈਆ ਨਹੀਂ ਆਇਆ, ਜਿਸ ਦੇ ਵਿੱਚ ਵਰਕਰਾਂ ਦੇ ਵਿੱਚ ਬਹੁਤ ਰੋਸ ਹੈ। ਤਾਂ ਸਾਡਾ ਮਹਿਕਮਾ ਜਿਹੜਾ ਇਹ ਬਹੁਤ ਗਰੀਬ ਵਰਗ ਦੀਆਂ ਔਰਤਾਂ ਇੱਥੇ ਵਿਡੋ ਔਰਤਾਂ ਹੈ, ਤਲਾਕਸ਼ੁਦਾ ਹੈ, ਤਾਂ ਜਿਨ੍ਹਾਂ ਦਾ ਚੁੱਲ੍ਹੇ ਦਾ ਕੰਮ ਹੀ ਚੁੱਲ੍ਹਾ ਚੌਂਕਾ ਰੋਟੀ ਹੀ ਸਾਡੀ ਇਸ ਮਾਨ ਭੱਤੇ ਤੋਂ ਚੱਲਦੀ ਹੈ। ਤੇ ਇਮੇਜਿਨ ਕਰੋ ਵੀ ਇੱਕ ਸਾਲ ਤੋਂ ਜਿਹੜਾ ਸਾਨੂੰ ਪਚਵੰਜਾ ਸੌ ਰੁਪਈਆ ਮਿਲਣਾ ਸੀ ਉਹ ਵੀ ਨਹੀਂ ਮਿਲ ਰਿਹਾ। ਇੱਕ ਸਿਰਫ ਪਚਵੰਜਾ ਸੌ ਰੁਪਏ ਦੇ ਵਿੱਚ ਅਸੀਂ ਕਿੱਦਾਂ ਗੁਜ਼ਾਰਾ ਕਰ ਰਹੇ ਹਾਂ, ਪਰ ਉਹ ਵੀ ਨਹੀਂ ਮਿਲ ਰਿਹਾ। ਤਾਂ ਉਸ ਦੇ ਵਿੱਚ ਅੱਜ ਸਾਡੇ ਘਰਾਂ ਦੇ ਕੀ ਹਾਲਾਤ ਬਣੇ ਹੋਏ ਆ, ਸਾਡੇ ਘਰਾਂ ਦੇ ਚੁੱਲ੍ਹੇ ਠੰਡੇ ਪੈ ਚੁੱਕੇ ਆ, ਗਰੀਬ ਔਰਤਾਂ ਦੇ ਬੱਚੇ ਭੁੱਖੇ ਆ, ਜਿਸ ਕਰਕੇ ਅਸੀਂ ਸਰਕਾਰ ਨੂੰ ਇਹ ਪੁਰਜੋਰ ਅਪੀਲ ਕਰਦੇ ਹਾਂ ਵੀ ਸਾਡਾ ਬਣਦਾ ਮਾਨ ਭੱਤਾ ਸਾਰਾ ਯਕਦਮ ਦਿੱਤਾ ਜਾਵੇ ਤੇ ਜੋ ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਡਬਲ ਕਰਨ ਦਾ, ਮਾਨ ਭੱਤਾ ਡਬਲ ਕੀਤਾ ਜਾਵੇ। ਜੋ ਸਾਡੇ ਨਾਲ ਬੱਚਿਆਂ ਦਾ ਵਾਅਦਾ ਕੀਤਾ ਸੀ ਵੀ ਬੱਚੇ ਸਕੂਲਾਂ ਦੇ ਵਿੱਚ ਨਹੀਂ ਜਾਣਗੇ, ਪ੍ਰੋਪਰ ਆਂਗਨਵਾੜੀ ਦੇ ਵਿੱਚ, ਕਿਉਂਕਿ ਬੱਚਿਆਂ ਦਾ ਬਚਪਨ ਹੈ ਜਿਹੜਾ ਜਨਮ ਤੋਂ ਲੈ ਕੇ ਪੰਜ ਸਾਲ ਤੱਕ ਬੱਚਾ ਇੱਕ ਕੋਮਲ ਫੁੱਲ ਹੁੰਦਾ ਹੈ, ਜਿਸ ਨੇ ਟੀਚਰ ਨਹੀਂ ਚਾਹੀਦਾ, ਜਿਸ ਨੂੰ ਇੱਕ ਮਾਂ ਚਾਹੀਦੀ ਹੈ। ਤਾਂ ਆਂਗਨਵਾੜੀ ਦੇ ਵਿੱਚ ਅਸੀਂ ਵਰਕਰਾਂ ਤੇ ਹੈਲਪਰਾਂ ਮਾਂ ਦਾ ਰੋਲ ਅਦਾ ਕਰਦੀਆਂ, ਜੋ ਕਿ ਟੀਚਰ ਇੱਕ ਡੰਡੇ ਨਾਲ ਤੇ ਮਤਲਬ ਪ੍ਰੋਪਰ ਕਿਤਾਬੀ ਪੜ੍ਹਾਈ ਕਰਾਉਂਦੇ ਆ, ਜਿਸ ਨਾਲ ਬੱਚੇ ਦਾ ਬੌਧਿਕ ਵਿਕਾਸ ਬਹੁਤ ਘੱਟ ਜਾਂਦਾ ਹੈ। ਬੱਚਿਆਂ ਨੂੰ ਖੇਡ ਖੇਡ ਦੇ ਵਿੱਚ ਅਸੀਂ ਸਿੱਖਿਆ ਦੇਣੀ ਹੈ। ਪ੍ਰੀ ਨਰਸਰੀ ਵੀ ਅਸੀਂ ਕਰਾਉਂਦੇ ਹਾਂ ਬੱਚਿਆਂ ਨੂੰ, ਪਰ ਖੇਡ ਖੇਡ ਦੇ ਵਿੱਚ, ਜਿਸ ਤਰ੍ਹਾਂ ਗੇਮਾਂ ਦੇ ਨਾਲ ਬੱਚਿਆਂ ਨੂੰ ਖੇਲ ਕੇ ਸਿਖਾਉਣਾ, ਮਿੱਟੀ ਦੇ ਵਿੱਚ ਖੇਲਣਾ, ਮਿੱਟੀ ਦੀਆਂ ਗੇਮਾਂ ਬਣਾਉਣੀਆਂ, ਤਾਂ ਉਸ ਤੋਂ ਬੱਚਿਆਂ ਦੇ ਬਚਪਨ ਨੂੰ ਵੀ ਦੂਰ ਕੀਤਾ ਜਾ ਰਿਹਾ, ਜੋ ਅਸੀਂ ਬਿਲਕੁਲ ਨਹੀਂ ਹੋਣ ਦੇਵਾਂਗੇ। ਜੇਕਰ ਇਹ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਅਸੀਂ ਫਿਰ ਤਿੱਖੇ ਸੰਘਰਸ਼ ਦਾ ਐਲਾਨ ਕਰਦੇ ਹਾਂ।
ਹਾਂਜੀ, ਮੇਰਾ ਨਾਮ ਪ੍ਰਤਿਭਾ ਸ਼ਰਮਾ, ਪ੍ਰੈਸ ਸਕੱਤਰ ਜ਼ਿਲ੍ਹਾ ਤੇ ਵਰਕਿੰਗ ਕਮੇਟੀ ਦੀ ਮੈਂਬਰ। ਹਾਂਜੀ, ਅੱਜ ਅਸੀਂ ਇੱਥੇ ਧਰਨਾ ਲਾਇਆ ਵੀ ਵਰਕਰ ਤੇ ਹੈਲਪਰਾਂ ਇਕੱਠੀ ਹੋਈਆਂ ਨੇ ਆਪਣੀ ਮੰਗਾਂ ਨੂੰ ਲੈ ਕੇ। ਅੱਜ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣਾ ਹੈ ਵੀ ਜਿਹੜੇ ਪੰਜ ਤਰੀਕ ਨੂੰ, ਪੰਜ ਮਾਰਚ ਨੂੰ ਮੁੱਖ ਮੰਤਰੀ ਮਾਨ ਸਰਕਾਰ ਦਾ ਘਿਰਾਵ ਕਰਨਾ ਹੈ, ਕਿਉਂਕਿ ਉਹਨਾਂ ਨੇ ਸਾਡੀ ਕੋਈ ਵੀ ਮੰਗ ਪੂਰੀ ਨਹੀਂ ਕੀਤੀ। ਕਿਉਂਕਿ ਜਦੋਂ ਦੇ ਉਹ ਮਾਨ ਸਰਕਾਰ ਆਈ ਹੈ ਪੰਜਾਬ 'ਚ, ਉਦੋਂ ਦਾ ਸਾਡੇ ਆਂਗਨਵਾੜੀ ਵਰਕਰਾਂ ਤੇ ਹੈਲਪਰਾਂ ਦਾ ਕੁਝ ਵੀ ਨਹੀਂ ਸੋਚਿਆ ਉਹਨਾਂ ਨੇ। ਇਸ ਕਰਕੇ ਅਸੀਂ ਪੰਜ ਤਰੀਕ ਨੂੰ ਉਹਨਾਂ ਦੀ ਕੋਠੀ ਦਾ ਘਿਰਾਵ ਕਰਾਂਗੇ, ਮੁੱਖ ਮੰਤਰੀ ਸਾਹਿਬ ਦੀ ਕੋਠੀ ਦਾ ਘਿਰਾਵ ਕਰਾਂਗੇ ਔਰ ਉਹਨਾਂ ਦਾ ਘਿਰਾਵ ਕਰਾਂਗੇ ਵੀ ਆਹ ਪੰਦਰਾਂ ਦਿਨ ਦਾ ਟਾਈਮ ਹੈ ਇਹਨਾਂ ਕੋਲੇ ਵੀ ਜੇ ਸਾਡੀ ਮੰਗਾਂ ਪੂਰੀ ਕਰ ਦੇਣਗੇ। ਜੇ ਇਹ ਸਾਡੀ ਮੰਗਾਂ ਪੂਰੀ ਨਹੀਂ ਕਰਨਗੇ ਤਾਂ ਅਸੀਂ ਇਹਦਾ ਸੰਘਰਸ਼ ਹੋਰ ਤੇਜ਼ ਹੋਊਗਾ ਸਾਡਾ। ਜਦੋਂ ਦਾ ਮਾਨ ਸਰਕਾਰ ਆਈ ਹੈ, ਉਹਨਾਂ ਨੇ ਕੁਝ ਕੀਤਾ ਹੀ ਨਹੀਂ ਹੈਗਾ। ਰਵੱਈਆ ਕੋਈ ਖਾਸ ਵੀ ਅੱਛਾ ਨਹੀਂ ਹੈਗਾ, ਵੀ ਠੀਕ ਨਹੀਂ ਹੈਗਾ, ਕਿਉਂਕਿ ਜਿਹੜੇ ਮੁਲਾਜ਼ਮ ਹੈਗੇ ਆ, ਸਾਰੇ ਦੁਖੀ ਹੈ ਇਸ ਸਰਕਾਰ ਤੋਂ, ਕਿਉਂਕਿ ਜਿਹੜੇ ਵਾਅਦੇ ਇਹਨਾਂ ਨੇ ਕੀਤੇ ਸੀ ਉਹਦੇ 'ਚ ਇੱਕ ਤੇ ਵੀ ਖਰੇ ਨਹੀਂ ਉਤਰੇ। ਇਸ ਕਰਕੇ ਅਸੀਂ ਮਾਨ ਸਰਕਾਰ ਦੇ ਵਿਰੋਧ ਕਰਦੇ ਆ ਇਸ ਗੱਲ ਤੇ ਵੀ ਉਹਨਾਂ ਨੇ ਕੋਈ ਸਾਡੇ ਵਾਅਦੇ ਪੂਰੇ ਨਹੀਂ ਕੀਤੇ। ਅਸੀਂ ਉਮੀਦ ਕਰਦੇ ਹਾਂ ਵੀ ਪੰਦਰਾਂ ਦਿਨਾਂ 'ਚ ਜੇ ਸਾਡੇ ਆਂਗਨਵਾੜੀ ਵਰਕਰਾਂ ਤੇ ਹੈਲਪਰਾਂ ਦੀ ਕੋਈ ਮੰਗਾਂ ਪੂਰੀ ਹੁੰਦੀ ਹੈ ਤਾਂ ਅਸੀਂ ਆਪਣੇ ਸੰਘਰਸ਼ ਉਸ ਹਿਸਾਬ ਨਾਲ ਵਾਪਸ। ਇਹ ਡੇਢ ਸਾਲ ਹੋ ਗਿਆ ਬਠਿੰਡੇ 'ਚ ਜਦੋਂ ਦੀ ਮਾਨ ਸਰਕਾਰ ਆਈ ਹੈ, ਕਿਉਂ ਇੱਕ ਇੱਕ ਸਾਲ ਹੋ ਗਿਆ, ਸੌਰੀ, ਵੀ ਇੱਕ ਸਾਲ ਤੋਂ ਸਾਡਾ ਮਾਨ ਭੱਤਾ ਕੁਝ ਨਹੀਂ ਦਿੱਤਾ ਹੈਗਾ, ਜਦਕਿ ਕੇਂਦਰ ਸਰਕਾਰ ਨੇ ਤਾਂ ਸਾਨੂੰ ਦੇ ਵੀ ਦਿੱਤਾ, ਲੇਕਿਨ ਪੰਜਾਬ ਸਰਕਾਰ ਨੇ ਇੱਕ ਰੁਪਿਆ ਵੀ ਨਹੀਂ ਦਿੱਤਾ। ਕਿਉਂਕਿ ਆਂਗਨਵਾੜੀ ਵਰਕਰ ਤੇ ਹੈਲਪਰਾਂ ਜਿਹੜੀ ਹੈਗੀਆਂ ਬਹੁਤ ਗਰੀਬ ਵਰਗ 'ਚ ਨੇ, ਕਿਉਂਕਿ ਇਹਨਾਂ ਦੇ ਜਿਹੜੇ ਘਰ ਦੇ ਗੁਜ਼ਾਰਾ ਇਸੇ ਤਨਖਾਹ ਤੋਂ ਚੱਲਦੇ ਆ, ਔਰ ਜੇ ਸਰਕਾਰ ਇਹ ਵੀ ਨਹੀਂ ਦੇਊਗੀ ਤਾਂ ਫਿਰ ਉਹਨਾਂ ਦੇ ਗੁਜ਼ਾਰੇ ਕਿਵੇਂ ਚੱਲਣਗੇ? ਅਸੀਂ ਸਰਕਾਰ ਤੋਂ ਮੰਗ ਕਰਦੇ ਵੀ ਜਿਹੜਾ ਪੰਜਾਬ ਦਾ ਮਾਨ ਭੱਤਾ ਹੈ ਉਹ ਤੋਂ ਟਾਈਮ ਸਿਰ ਪਾਣ, ਲੇਕਿਨ ਸਰਕਾਰ ਨੇ ਇਹ ਵੀ ਵਾਅਦਾ ਪੂਰਾ ਨਹੀਂ ਕੀਤਾ। ਮਾਨ ਭੱਤਾ ਵਧਾਉਣਾ ਤਾਂ ਬਹੁਤ ਦੂਰ ਦੀ ਗੱਲ ਹੈ, ਵੀ ਇਹਨਾਂ ਨੇ ਜਿਹੜੇ ਮਾਨ ਭੱਤਾ ਦਿੱਤਾ ਜਾਂਦਾ ਉਹ ਵੀ ਨਹੀਂ ਟਾਈਮ ਤੇ ਦਿੰਦੇ। ਇਹ ਤਾਂ ਹੁਣ ਸਰਕਾਰ ਹੀ ਦੱਸ ਸਕਦੀ ਹੈ ਵੀ ਕਿਉਂ ਨਹੀਂ ਪਾ ਰਹੀ। ਹੋ ਸਕਦਾ ਹੈ ਇਹ ਆਈਸੀਡੀਐਸ ਦੀ ਜਿਹੜੀ ਸਕੀਮਾਂ ਹੈ ਵੀ ਇਹਨਾਂ ਨੂੰ ਖਤਮ ਕਰਨਾ ਚਾਹੁੰਦੀ ਹੈ, ਕਿਉਂਕਿ ਧੀਰੇ ਧੀਰੇ ਇਹਨਾਂ ਨੇ ਆਂਗਨਵਾੜੀ ਚੋਂ ਸਾਡੀ ਸਾਰੀ ਸਕੀਮਾਂ ਖਤਮ ਕਰ ਚੁੱਕੀ ਹੈ। ਬਸ ਦੋ ਤਿੰਨ ਸਕੀਮ ਜਿਹੜੀ ਹੈਗੀ ਬਸ ਉਹੀ ਛੱਡੀ ਹੈ। ਜਿਵੇਂ ਇਹਨਾਂ ਨੇ ਪ੍ਰੀ ਨਰਸਰੀ ਕਲਾਸਾਂ ਹੈਗੀਆਂ ਉਹ ਸਕੂਲਾਂ 'ਚ ਲਗਾਣੀ ਸਟਾਰਟ ਕਰਤੀ, ਔਰ ਜਿਹੜਾ ਵੀ ਟੀਕਾਕਰਨ ਹੈ ਉਹ ਉਹਨਾਂ ਨੂੰ ਦੇਤਾ ਵੀ ਆਸ਼ਾ ਵਰਕਰਾਂ ਨੂੰ, ਵੀ ਸਾਡੇ ਕੋਲੇ ਜਿਹੜਾ ਇੱਕ ਆ ਪ੍ਰੀ ਨਰਸਰੀ ਕਲਾਸਾਂ ਸੀ ਇਹ ਵੀ ਸਾਡੇ ਤੋਂ ਸੇਵਾਵਾਂ ਖੋਹ ਲਿੱਤੀ ਗਈਆਂ।
ਅਸੀਂ ਹੁਣ ਚਾਹੁੰਦੇ ਹਾਂ ਵੀ ਸਰਕਾਰ ਤੋਂ ਵੀ ਜਿਹੜੀ ਪ੍ਰੀ ਨਰਸਰੀ ਕਲਾਸਾਂ ਹੈਗੀ ਆ, ਉਹ ਸਾਡੇ ਆਂਗਨਵਾੜੀ ਸੈਂਟਰਾਂ ਵਿੱਚ ਹੀ ਲੱਗਣ, ਵੀ ਆਈਸੀਡੀਐਸ ਦੀ ਸਕੀਮਾਂ ਨੂੰ ਖਤਮ ਨਾ ਕਰਨ।
ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਇੱਕ ਵਾਅਦਾ ਕੀਤਾ ਗਿਆ ਸੀ ਵੀ ਔਰਤ ਨੂੰ ਹਜ਼ਾਰ ਹਜ਼ਾਰ ਰੁਪਏ ਦਿੱਤਾ ਜਾਊ। ਤੁਸੀਂ ਤਾਂ ਵਾਅਦੇ ਦੀ ਇਹਦੀ ਗੱਲ ਕਰਦੇ ਜੀ, ਮਾਨ ਪੱਤੇ ਦੀ।
ਜਦੋਂ ਦੇਖੋ ਜੀ, ਸਰਕਾਰ ਜਿਹੜਾ ਮਾਨ ਭੱਤਾ ਪਹਿਲਾਂ ਸਰਕਾਰਾਂ ਦੇ ਰਹੀ ਸੀ, ਉਹੀ ਨਹੀਂ ਦੇ ਰਹੀ, ਇਹ ਨਵੀਂ ਸਕੀਮ ਤੋਂ ਕੀ ਲਾਗੂ ਕਰਨਗੇ? ਜਦੋਂ ਇਹਨਾਂ ਨੇ ਪੁਰਾਣੀ ਸਕੀਮਾਂ ਨੂੰ ਨਹੀਂ ਉਹ ਕੀਤਾ ਹੈਗਾ, ਕਾਇਮ ਕੀਤਾ ਹੈਗਾ, ਤੋ ਨਵੀਂ ਸਕੀਮ ਤੋਂ ਨਹੀਂ ਮੁਸ਼ਕਿਲ ਹੈ ਵੀ ਇਹ ਲੱਗਣਗੇ, ਕਿਉਂਕਿ ਡੇਢ ਸਾਲ ਹੋ ਗਏ ਜਿਹੜਾ ਵਾਅਦਾ ਕੀਤਾ ਸੀ ਵੀ ਹਰ ਇੱਕ ਵਰਗ ਦੀ ਔਰਤ ਹੈ ਜਿਹੜੀ ਵੀ ਲੇਡੀਜ਼ ਹੈ, ਉਹਨੂੰ ਹਜ਼ਾਰ ਹਜ਼ਾਰ ਰੁਪਏ ਮਹੀਨਾ ਖਾਤੇ 'ਚ ਪਾਇਆ ਜਾਊਗਾ, ਲੇਕਿਨ ਸਰਕਾਰ ਨੇ ਇਹ ਵਾਅਦਾ ਵੀ ਪੂਰਾ ਨਹੀਂ ਕੀਤਾ ਹੈਗਾ। ਅਸ- ਅਗਲੇ ਸੰਘਰਸ਼ ਦੀ ਸਾਡੀ ਇਹ ਤਿਆਰੀ ਹੈ ਵੀ ਅੱਜ ਅਸੀਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਮੰਗ ਪੱਤਰ ਦੇਣਾ ਹੈ, ਜਿਹੜੀ ਸਾਡੀ ਮੰਗਾਂ ਹੈਗੀ ਹੈ। ਜੇ ਉਹ ਪੂਰੀ ਨਹੀਂ ਕਰੂਗੀ, ਪੰਜ ਮਾਰਚ ਨੂੰ ਸਾਰੇ ਆਂਗਨਵਾੜੀ ਵਰਕਰ ਤੇ ਹੈਲਪਰਾਂ, ਜਿੰਨੇ ਵੀ ਚੁਰੰਜਾ ਹਜ਼ਾਰ ਵਰਕਰ ਤੇ ਹੈਲਪਰਾਂ ਹੈਗੀ ਹੈ, ਵੀ ਸਾਰੇ ਉੱਥੇ ਮੁੱਖ ਮੰਤਰੀ ਸਾਹਿਬ ਦੀ ਕੋਠੀ ਦਾ ਘਿਰਾਵ ਕਰਾਂਗੇ। ਜਿੱਥੇ ਸਾਨੂੰ ਮੁੱਖ ਮੰਤਰੀ ਸਾਹਿਬ ਮਿਲ ਗਏ, ਅਸੀਂ ਉਹਨਾਂ ਨੂੰ ਘਿਰਾਵ ਕਰਾਂਗੇ ਉਹਨਾਂ ਤੋਂ।